ਅਯੋਧਿਆ ਦੇ ਰਾਮ ਮੰਦਿਰ 'ਚ ਸਥਾਪਿਤ ਰਾਮਲੱਲਾ ਦੀ ਮੂਰਤੀ ਬਣਾਉਣ ਵਾਲੇ ਕਰਨਾਟਕ ਦੇ ਮੂਰਤੀਕਾਰ ਅਰੁਣ ਯੋਗੀਰਾਜ ਨੇ ਉਸ ਹਥੌੜੇ ਅਤੇ ਛੈਣੀ ਦੀ ਤਸਵੀਰ ਸਾਂਝੀ ਕੀਤੀ ਹੈ, ਜਿਸ ਨਾਲ ਉਸਨੇ ਰਾਮਲੱਲਾ ਦੀਆਂ ਅੱਖਾਂ ਬਣਾਈਆਂ ਸਨ। ਯੋਗੀਰਾਜ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਯੋਗੀਰਾਜ ਨੇ ਲਿਖਿਆ, ਇਸ ਚਾਂਦੀ ਦੇ ਹਥੌੜੇ ਅਤੇ ਸੋਨੇ ਦੀ ਛੈਣੀ ਨਾਲ ਮੈਂ ਰਾਮਲੱਲਾ ਦੀਆਂ ਅੱਖਾਂ ਬਣਾਈਆਂ, ਸੋਚਿਆ ਸਭ ਨਾਲ ਸਾਂਝਾ ਕਰਾਂ। ਅਰੁਣ ਦੁਆਰਾ ਬਣਾਈ ਰਾਮਲੱਲਾ ਦੀ ਮੂਰਤੀ ਦੀ ਬਾਈ ਜਨਵਰੀ ਨੂੰ ਅਯੋਧਿਆ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਸੀ। ਇਸ ਤੋਂ ਤਿੰਨ ਦਿਨ ਪਹਿਲਾਂ ਵੀਹ ਜਨਵਰੀ ਨੂੰ ਰਾਮਲੱਲਾ ਦੀ ਪਹਿਲੀ ਤਸਵੀਰ ਸਾਹਮਣੇ ਆਈ ਸੀ। ਹਾਲਾਂਕਿ ਉਸ ਸਮੇਂ ਰਾਮਲੱਲਾ ਦੀਆਂ ਅੱਖਾਂ ਕੱਪੜੇ ਨਾਲ ਢੱਕੀਆਂ ਹੋਈਆਂ ਸਨ। ਪ੍ਰਾਣ ਪ੍ਰਤਿਸ਼ਠਾ ਦੌਰਾਨ ਰਾਮਲੱਲਾ ਦੀਆਂ ਅੱਖਾਂ ਪਹਿਲੀ ਵਾਰ ਵੇਖੀਆਂ ਗਈਆਂ ਸਨ। ਇਸ ਤੋਂ ਬਾਅਦ ਲੋਕਾਂ ਨੇ ਅਰੁਣ ਯੋਗੀਰਾਜ ਦੀ ਖੂਬ ਤਾਰੀਫ ਕੀਤੀ ਹੈ। ਯੋਗੀਰਾਜ ਨੇ ਇੱਕ ਕਾਲੇ ਰੰਗ ਦੇ ਪੱਥਰ ਤੋਂ ਪੂਰੀ ਮੂਰਤੀ ਬਣਾਈ ਹੈ। ਪੱਥਰ ਨੂੰ ਕਿਸੇ ਵੀ ਥਾਂ ਤੋਂ ਵੀ ਤੋੜਿਆ ਨਹੀਂ ਗਿਆ। ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰਸਟ ਦੇ ਮੈਂਬਰ ਅਤੇ ਉਡੂਪੀ ਦੇ ਸੰਤ ਵਿਸ਼ਵ ਪ੍ਰਸੰਨਾ ਤੀਰਥ ਸਵਾਮੀ ਨੇ ਦੱਸਿਆ ਕਿ ਅਰੁਣ ਯੋਗੀਰਾਜ ਨੇ ਕਰਨਾਟਕ ਦੇ ਕਾਲੇ ਪੱਥਰ ਤੋਂ ਰਾਮਲੱਲਾ ਦੀ ਮੂਰਤੀ ਬਣਾਈ ਹੈ। ਇਸ ਨੂੰ ਕਰਕਲਾ ਦੇ ਨੇਲੀਕਾਰੂ ਪਿੰਡ ਤੋਂ ਅਯੋਧਿਆ ਲਿਜਾਇਆ ਗਿਆ। ਇਸ ਪੱਥਰ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਇਸ ਲਈ ਦੱਖਣੀ ਭਾਰਤ ਵਿੱਚ ਇਸ ਤੋਂ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣਾਈਆਂ ਜਾਂਦੀਆਂ ਨੇ।